ਜੇ ਤੁਸੀਂ ਵੀ ਗੱਡੀਆਂ ਮੋਡੀਫਾਈ ਕਰਾਉਣ ਦੇ ਹੋ ਸ਼ੌਕੀਨ ਤਾਂ ਹੋ ਜਾਓ ਸਾਵਧਾਨ। ਜਿਹੜਾ ਚਲਾਨ ਕੀਤਾ ਹੈ, ਕਿਸ ਚੀਜ਼ ਦਾ ਚਲਾਨ ਕੀਤਾ ਹੈ ਬੁਲਟ ਦਾ?
ਇਹਦਾ ਨਾ ਬੁਲਟ ਦਾ ਸਲੈਂਸਰ ਚੇਂਜ ਕੀਤਾ ਹੋਇਆ ਮੋਟਰਸਾਈਕਲ ਦਾ, ਉਸ ਚੀਜ਼ ਦਾ ਚਲਾਨ ਕੀਤਾ, ਮੋਡੀਫਾਈ ਕੀਤਾ ਹੋਇਆ ਸੀ।
ਮੈਨੂੰ 2 ਦਿਨ ਹੋਏ ਨੇ ਜੀ ਬੁਲਟ ਲਏ ਨੂੰ, ਠੀਕ ਹੈ ਜੀ, ਤੇ ਮੈਂ ਇੱਕ ਦੋ ਦਿਨ ਦੇ ਵਿੱਚ ਹੀ ਮੈਨੂੰ ਚੇਂਜ ਕਰਾਉਣਾ, ਜਦ ਕਿ ਸ਼ਾਪਸ ਬੰਦ ਸੀਗਾ, ਮੈਨੂੰ ਸਲੈਂਸਰ ਨਹੀਂ ਮਿਲਿਆ ਜੀ ਇਹਦਾ, ਨਹੀਂ ਤਾਂ ਮੈਂ ਚੇਂਜ ਕਰਾ ਲੈਣਾ ਸੀਗਾ। ਮੈਨੂੰ ਹੁਣ ਉਹ ਗਿਲਟ ਫੀਲ ਹੋ ਰਿਹਾ ਕਿ ਮੈਂ ਕਿਉਂ ਨਹੀਂ ਚੇਂਜ ਕਰਾਇਆ।
ਮੋਡੀਫਾਈ ਕਰਾਉਣ ਦੀ ਲੋੜ ਕੀ ਪੈ ਜਾਂਦੀ ਹੈ? ਕਿਉਂ ਸ਼ੋਸ਼ੇਬਾਜ਼ੀ ਹੈ?
ਇਹ ਸ਼ੋਸ਼ੇਬਾਜ਼ੀ ਕਰਕੇ ਕਰ ਲੈਂਦੇ, ਇਹਨਾਂ ਨੂੰ ਨਹੀਂ ਨੌਲੇਜ, ਇਸ ਵਾਸਤੇ ਇਹਨਾਂ ਨੂੰ ਇਹ ਨਹੀਂ ਲਗਾਉਣੇ ਚਾਹੀਦੇ ਸਲੈਂਸਰ।
ਇਹ ਜਿਹੜੇ ਪਟਾਕੇ ਮਾਰ ਰਿਹਾ ਹੈ ਬੁਲਟ, ਕਾਫੀ ਜਿਹੜੇ ਸੀਨੀਅਰ ਸਿਟੀਜ਼ਨਸ ਨੇ ਉਹਨਾਂ ਲਈ ਬੜੀ ਹਾਨੀਕਾਰਕ ਚੀਜ਼ ਹੈ।
ਉਹਨਾਂ ਲਈ ਹਾਨੀਕਾਰਕ ਹੈ, ਕਿਉਂਕਿ ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਵੀ ਪਟਾਕਾ ਵੱਜੇਗਾ, ਇੱਕਦਮ ਬੰਦਾ ਘਬਰਾ ਜਾਂਦਾ, ਉਸ ਦਾ ਪ੍ਰੋਬਲਮ ਆਉਂਦੀ ਹਰੇਕ ਨੂੰ।
ਜੇ ਤੁਸੀਂ ਵੀ ਗੱਡੀਆਂ ਮੋਡੀਫਾਈ ਕਰਾਉਣ ਦੇ ਹੋ ਸ਼ੌਕੀਨ ਤਾਂ ਹੋ ਜਾਓ ਸਾਵਧਾਨ, ਕਿਉਂਕਿ ਟ੍ਰੈਫਿਕ ਪੁਲਿਸ ਜਿਹੜੀ ਹੈ ਮੁਸਤੈਦ ਖੜੀ ਹੈ। ਤੇ ਹੁਣੇ ਮੌਜੂਦ ਹਾਂ Ludhiana ਦੇ ਜਗਰਾਉਂ ਪੁਲ ਤੇ, ਜਿੱਥੇ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਜਿਹੜੇ ਇਹ ਬੁਲਟ ਬਾਈਕ ਹੈ ਇਹਨੂੰ ਮੋਡੀਫਾਈ ਕਰਾਇਆ ਗਿਆ ਹੈ। ਸਰ ਰਵਿੰਦਰ ਸਰ, ਹੁਣ ਜਿਹੜਾ ਚਲਾਨ ਕੀਤਾ ਹੈ, ਕਿਸ ਚੀਜ਼ ਦਾ ਚਲਾਨ ਕੀਤਾ ਹੈ ਬੁਲਟ ਦਾ?
ਇਹਦਾ ਨਾ ਬੁਲਟ ਦਾ ਸਲੈਂਸਰ ਚੇਂਜ ਕੀਤਾ ਹੋਇਆ ਮੋਟਰਸਾਈਕਲ ਦਾ, ਉਸ ਚੀਜ਼ ਦਾ ਚਲਾਨ ਕੀਤਾ, ਮੋਡੀਫਾਈ ਕੀਤਾ ਹੋਇਆ ਸੀ।
ਤੇ ਮੋਡੀਫਾਈ ਕਰਾਉਣ ਦੀ ਲੋੜ ਕੀ ਪੈ ਜਾਂਦੀ ਹੈ ਜਦ ਕੰਪਨੀ ਫਿਟਡ ਸਲੈਂਸਰ ਮਿਲਦੇ ਨੇ, ਫਿਰ ਕਿਉਂ ਸ਼ੋਸ਼ੇਬਾਜ਼ੀ ਹੈ?
ਇਹ ਸ਼ੋਸ਼ੇਬਾਜ਼ੀ ਕਰਕੇ ਕਰ ਲੈਂਦੇ, ਇਹਨਾਂ ਨੂੰ ਨਹੀਂ ਨੌਲੇਜ, ਇਸ ਵਾਸਤੇ ਇਹਨਾਂ ਨੂੰ ਇਹ ਨਹੀਂ ਲਗਾਉਣੇ ਚਾਹੀਦੇ ਸਲੈਂਸਰ। ਜਿਹੜਾ ਓਰੀਜਨਲ ਸਲੈਂਸਰ ਹੈ ਉਹੀ ਲਵਾਉਣਾ ਚਾਹੀਦਾ ਮੋਟਰਸਾਈਕਲ ਨੂੰ।
ਤੇ ਹੁਣ ਰਾਉਂਡ ਅਪ ਕੀਤਾ ਕਿੱਦਾਂ? ਪਟਾਕੇ ਮਾਰ ਰਹੇ ਸੀ, ਕੀ ਕਰ ਰਹੇ ਸੀ?
ਇਹ ਚੱਲਦਾ ਸਟਾਰਟ ਕੀਤਾ, ਆਵਾਜ਼ ਵਾਇਲੇਸ਼ਨ ਜ਼ਿਆਦਾ ਸੀ ਸਿੱਧੀ, ਸਲੈਂਸਰ ਦੀ ਆਵਾਜ਼ ਜ਼ਿਆਦਾ ਸੀ, ਰੋਕ ਕੇ ਚੈੱਕ ਕੀਤਾ ਤੇ ਸਲੈਂਸਰ ਚੇਂਜ ਕੀਤਾ ਸੀ ਮੋਟਰਸਾਈਕਲ ਦਾ, ਤੇ ਉਹਦਾ ਬਣਦਾ ਚਲਾਨ ਕੀਤਾ ਗਿਆ ਉਹਦਾ।
ਤੇ ਚਲਾਨ ਕਿੰਨੇ ਦਾ ਹੋਇਆ ਤੇ ਹੋਰ?
ਚਲਾਨ ਆਰਟੀਓ ਆਫਿਸ ਤੋਂ ਪਤਾ ਲੱਗਦਾ ਕਿੰਨਾ ਫਾਈਨ ਹੁੰਦਾ।
ਓਕੇ।
ਹਾਂਜੀ, ਇਹਨਾਂ ਚਲਾਨ ਆਨਲਾਈਨ ਚਲਾਨ ਕਰ ਦਿੱਤਾ ਇਹਨਾਂ ਦਾ ਜੀ।
ਇਹ ਬੱਚੇ ਸਟੂਡੈਂਟਸ ਨੇ ਜਾਂ ਕਾਲਜ ਪੜ੍ਹਦੇ ਨੇ?
ਇਹ ਸਟੂਡੈਂਟ ਹੋ ਬੇਟੇ?
ਹਾਂਜੀ,
ਇਹ ਸਟੂਡੈਂਟ ਨੇ ਇਹ ਜੀ
ਕਾਲਜ 'ਚ ਹੈਗੇ ਸਰ।
ਕਾਲਜ ਦੇ।
ਤੇ ਹੁਣ ਗੱਡੀ ਬੌਂਡ ਕੀਤੀ ਗਈ ਹੈ ਕਿ ਪ੍ਰੋਪਰ ਸਿਰਫ ਕੱਲਾ ਚਲਾਨ ਕਰਕੇ ਇਹਨਾਂ ਨੂੰ ਜਿਹੜਾ ਹੈ
ਇਹਨਾਂ ਲਾਇਸੈਂਸ ਬਣਿਆ ਸੀ ਤੇ ਇਹਦਾ ਬਣਦਾ ਜੋ ਚਲਾਨ ਕਰ ਦਿੱਤਾ ਸਲੈਂਸਰ ਦਾ ਬੁਲਟ ਦਾ ਮੋਡੀਫਾਈ।
ਵੀਰ, ਬੁਲਟ ਨਵੀਂ ਖਰੀਦੀ ਹੈ, ਕੀ ਗੱਲਬਾਤ ਮੋਡੀਫਾਈ ਕਰਨ?
ਸੈਕਿੰਡ ਹੈਂਡ ਹੈ ਜੀ, ਅਸੀਂ ਕੱਲ੍ਹ ਲੈ ਕੇ ਆਏ ਹਾਂ ਇਹਨੂੰ, ਕੱਲ੍ਹ ਲੈ ਕੇ ਆਏ ਹਾਂ ਜੀ।
ਸੈਕਿੰਡ ਹੈ।
ਤੇ ਇਹਦਾ ਨਾ ਅਸੀਂ ਜਿਹੜਾ ਸਲੈਂਸਰ ਆ ਨਾ, ਅੱਜ ਹੀ ਮੰਗਵਾਇਆ ਸੀ ਸਟਾਕ ਸਲੈਂਸਰ, ਉਹ ਘਰ ਆ ਗਿਆ, ਅਸੀਂ ਉਹੀ ਚੇਂਜ ਕਰਾਉਣ ਚੱਲੇ ਸੀਗੇ। ਮਜ਼ਾਕ ਨਹੀਂ ਕਰ ਰਹੇ ਸੀ, ਝੂਠ ਨਹੀਂ ਬੋਲਦੇ ਜੀ, ਸੱਚ ਬੋਲਦੇ ਹਾਂ। ਘਰੇ ਸੌਣ ਲੱਗੇ ਜੀ, ਘਰੇ ਸਲੈਂਸਰ ਪਿਆ ਵਾ।
ਚਲੋ ਤੁਸੀਂ ਤਾਂ ਕਹਿ ਰਹੇ ਹੋ ਕਿ ਰੀਸੈਂਟਲੀ ਬਾਏ ਕੀਤੀ ਹੈ ਸੈਕਿੰਡ ਹੈਂਡ, ਤੇ ਜਿਹੜੇ ਮੁੰਡੇ ਸ਼ੋਸ਼ੇਬਾਜ਼ੀ ਜਾਂ ਦਿਖਾਵੇ ਦੇ ਵਿੱਚ ਆ ਕੇ ਮੋਡੀਫਾਈ ਕਰਾਉਂਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਤੱਕ?
ਹਾਂਜੀ ਹਾਂਜੀ
ਕਿਉਂਕਿ ਚਲਾਨ ਹੋ ਗਿਆ, ਸਿਰਫ ਚਲਾਨ ਹੋਣ ਦਾ ਚਲਾਨ ਜਾਂ ਫਾਈਨ ਦਾ ਮਤਲਬ ਇਹ ਨਹੀਂ ਸਿਰਫ ਜਿਹੜਾ ਤੁਹਾਨੂੰ ਫਾਈਨ ਭੁਗਤਾਨ ਲਈ ਕੀਤਾ ਗਿਆ, ਤੁਹਾਨੂੰ ਇੱਕ ਸਿੱਖ ਜਿਹੜੀ ਹੈ ਸਿਹਤ ਦੇਣ ਵਾਸਤੇ।
ਹਾਂਜੀ, ਸੀਖ ਮਿਲੀ ਹੈ ਜੀ, ਹਾਂਜੀ ਸੀਖ ਮਿਲੀ ਹੈ ਜੀ।
ਤੇ ਉਹਨਾਂ ਮੁੰਡਿਆਂ ਨੂੰ ਵੀ ਕਹੋ ਸੁਨੇਹਾ ਦੇਵੋ ਕਿ ਜਿਹੜੇ ਮੋਡੀਫਾਈ ਕਰਾਉਂਦੇ ਨੇ ਉਹ ਮੋਡੀਫਾਈ ਨਾ ਕਰਾਉਣ, ਕਿਉਂਕਿ ਅੱਜ ਜਿੱਦਾਂ ਕਿ ਹੁਣ ਤੁਸੀਂ ਵੀ ਆਰਾਮ ਨਾਲ ਜਾ ਰਹੇ ਸੀ, ਤੁਹਾਨੂੰ ਪਤਾ ਨਹੀਂ ਸੀ ਕਿ ਟ੍ਰੈਫਿਕ ਮੁਲਾਜ਼ਮ ਉੱਥੇ ਖੜੇ ਨੇ, ਤੁਹਾਨੂੰ ਰੋਕ ਲੈਣਗੇ, ਚਲਾਨ ਹੋਵੇਗਾ।
ਸੀਖ। ਹਾਂਜੀ ਹਾਂਜੀ। ਦੇਖੋ ਜੀ, ਮੈਂ ਆਪਣੇ ਵੱਲੋਂ ਇਸ ਚੀਜ਼ ਦੀ ਜਿਹੜੀ ਮੇਰੀ ਗਲਤੀ ਹੈ ਜੀ, ਮੈਂ ਇਸ ਚੀਜ਼ ਨੂੰ ਮੰਨਦਾ ਕਿ ਮੈਂ ਇਸ ਨੂੰ ਇੱਕ ਦੋ ਦਿਨ ਦੇ ਵਿੱਚ ਜਿਹੜਾ ਮੈਨੂੰ 2 ਦਿਨ ਹੋਏ ਨੇ ਜੀ ਬੁਲਟ ਲਏ ਨੂੰ, ਠੀਕ ਹੈ ਜੀ, ਅਤੇ ਮੈਂ ਇੱਕ ਦੋ ਦਿਨ ਦੇ ਵਿੱਚ ਹੀ ਮੈਨੂੰ ਚੇਂਜ ਕਰਾਉਣਾ, ਜਦ ਕਿ ਸ਼ੋਪਸ ਬੰਦ ਸੀਗੀਆਂ, ਮੈਨੂੰ ਸਲੈਂਸਰ ਨਹੀਂ ਮਿਲਿਆ ਜੀ ਇਹਦਾ, ਨਹੀਂ ਤਾਂ ਮੈਂ ਚੇਂਜ ਕਰਾ ਲੈਣਾ ਸੀਗਾ। ਮੈਨੂੰ ਹੁਣ ਉਹ ਗਿਲਟ ਫੀਲ ਹੋ ਰਿਹਾ ਕਿ ਮੈਂ ਕਿਉਂ ਨਹੀਂ ਚੇਂਜ ਕਰਾਇਆ, ਅਤੇ ਹੁਣ ਅੱਜ ਮੰਗਵਾਇਆ ਘਰੇ ਅਤੇ ਹੁਣ ਅੱਜ ਜਾ ਕੇ ਸਿੱਧਾ ਹੀ ਚੇਂਜ ਕਰਾਵਾਂਗੇ ਜੀ। ਇਹ ਚੀਜ਼ਾਂ ਕੁਛ ਨਹੀਂ ਰੱਖਿਆ ਜੀ ਇਹਨਾਂ 'ਚ, ਪੈਸਾ ਜ਼ਿਆਦਾ ਜਾਂਦਾ ਇੱਥੇ, ਜਿੰਨੇ ਦਾ ਇਹ ਤੁਸੀਂ ਖਰੀਦ ਕੇ ਲਾ ਲਓ ਉਸ ਤੋਂ ਡਬਲ ਤੁਹਾਡਾ ਪੈਸਾ ਚੱਲ ਜਾਂਦਾ ਜੀ।
ਇਹ ਵੀਰ ਸੀਗਾ ਸਾਡੇ ਨਾਲ, ਸਟੂਡੈਂਟ ਨੇ, ਤੇ ਰਿਅਲਾਈਜੇਸ਼ਨ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਰਿਅਲਾਈਜੇਸ਼ਨ ਤੋਂ ਬਾਅਦ ਇਹਨਾਂ ਨੂੰ ਵੀ ਜਿਹੜਾ ਗਿਲਟ ਫੀਲ ਹੋ ਰਿਹਾ ਤੇ ਕਹਿ ਰਹੇ ਨੇ ਕਿ ਹੁਣ ਮੈਂ ਇਹਨੂੰ ਚੇਂਜ ਕਰਾਵਾਂਗਾ ਤਾਂ ਕਿ ਮੁੜ ਮੇਰਾ ਦੁਬਾਰਾ ਚਲਾਨ ਨਾ ਹੋਵੇ। ਸਰ, ਇਹ ਜਿਹੜੇ ਪਟਾਕੇ ਮਾਰ ਰਿਹਾ ਹੈ ਬੁਲਟ, ਕਾਫੀ ਜਿਹੜੇ ਸੀਨੀਅਰ ਸਿਟੀਜ਼ਨਸ ਨੇ ਉਹਨਾਂ ਲਈ ਬੜੀ ਹਾਨੀਕਾਰਕ ਚੀਜ਼ ਹੈ।
ਉਹਨਾਂ ਲਈ ਹਾਨੀਕਾਰਕ ਹੈ, ਕਿਉਂਕਿ ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਵੀ ਪਟਾਕਾ ਵੱਜੇਗਾ ਇੱਕਦਮ ਬੰਦਾ ਘਬਰਾ ਜਾਂਦਾ, ਉਸ ਦਾ ਪ੍ਰੋਬਲਮ ਆਉਂਦੀ ਹਰੇਕ ਨੂੰ, ਇਹਦਾ ਵਾਇਲੇਸ਼ਨ ਜ਼ਿਆਦਾ ਸੀ।
ਅੱਜ ਕੱਲ੍ਹ ਦੀ ਜਿਹੜੀ ਨੌਜਵਾਨੀ ਜਾ ਕਿਤੇ ਰਹੀ ਹੈ ਸਰ, ਸ਼ੋਸ਼ੇਬਾਜ਼ੀ ਦੇ ਕਾਰਨ ਕਿਸੇ ਹੋਰ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਉਣਾ, ਇੱਕ ਤਾਂ ਨਾਰਮਲ ਬੰਦਾ ਵੀ ਹੈ ਉਹ ਵੀ ਜਿਹੜਾ ਹੈ ਸਾਊਂਡ ਜਿਹੜਾ ਬੇਅਰ ਨਹੀਂ ਕਰ ਸਕਦਾ, ਪਰ ਦੂਜੇ ਪਾਸੇ ਹੁਣ ਸ਼ੋਸ਼ੇਬਾਜ਼ੀ ਦੇ ਵਿੱਚ ਆ ਕੇ ਅਜਿਹੇ ਕਾਰਨਾਮੇ ਕਰਨੇ।
ਇਹਨਾਂ ਨੂੰ ਚਾਹੀਦਾ ਇਹ ਚੀਜ਼ ਨਹੀਂ ਲਾਉਣੀ, ਓਰੀਜਨਲ ਚੀਜ਼ ਹੈ, ਬਿਲਕੁਲ ਸਾਇਲੈਂਸ ਸਲੈਂਸਰ ਨੇ, ਬਿਲਕੁਲ ਨੋਰ ਕੋਈ ਆਵਾਜ਼ ਨਹੀਂ ਕਰਦੇ, ਉਹ ਲਵਾਉਣੇ ਚਾਹੀਦੇ ਮੋਟਰਸਾਈਕਲ ਇਹਨਾਂ ਨੂੰ। ਇਹਦੀ ਤਾਂ ਪ੍ਰੋਬਲਮ ਹਾਂ, ਜਦੋਂ ਫਿਟਡ ਹੈ ਉਹ ਲਵਾਉਣੇ ਚਾਹੀਦੇ ਸਲੈਂਸਰ।
ਜਿਹੜੇ ਇਨਬਿਲਟ ਆਉਂਦੇ ਨੇ। ਡੇਲੀ ਦੇ ਰੂਟੀਨ ਦੇ ਵਿੱਚ ਅਜਿਹੇ ਕਿੰਨੇ ਕੁ ਕੇਸ ਆਉਂਦੇ ਨੇ?
ਬਹੁਤ ਘੱਟ ਨੇ ਜਿਹੜੇ ਆਉਂਦੇ, ਉਹਨਾਂ ਦਾ ਚਲਾਨ ਕਰ ਦਿੱਤਾ ਉਹਦਾ ਜੀ, ਘੱਟ ਆਉਂਦੇ ਨੇ, ਜਿੰਨੇ ਕੋਈ ਕਰਦੇ ਉਹ ਚਲਾਨ ਕਰ ਦਿੰਦੇ ਅਸੀਂ।
ਜੀ। ਤੇ ਇਹ ਟ੍ਰੈਫਿਕ ਮੁਲਾਜ਼ਮ ਨੇ ਮੁਸਤੈਦੀ ਦੇ ਨਾਲ ਖੜੇ ਹੋਏ ਨੇ। ਜੇ ਤੁਸੀਂ ਵੀ ਅਜਿਹੇ ਕਾਰਨਾਮੇ ਕਰਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਹੁਣ ਬਿਲਕੁਲ ਵੀ ਜਿਹੜਾ ਹੈ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਬਿਲਕੁਲ ਵੀ ਹੋਣ ਨਹੀਂ ਦਿੱਤੀ ਜਾਵੇਗੀ। ਤੇ ਜੁੜੇ ਰਹੋ Ludhiana Live ਦੇ ਨਾਲ, ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।